ਕਬੱਡੀ ਜਿੱਦਾਂ ਪਹਿਲਾਂ ਬਾਸਕਟਬਾਲ ਖੇਡਦਾ ਸੀ ਜੀ, ਤੇ ਫਿਰ ਡੈਡੀ ਜੀ ਨੂੰ ਇਹ ਸੀਗਾ ਵੀ ਸਪੋਰਟਸ ਕਰ, ਜਿੱਦਾਂ ਮਰਜ਼ੀ ਕਰ, ਵਧੀਆ ਤਰੀਕੇ ਨਾਲ ਕਰ। ਪਹਿਲਾਂ ਉਹਨਾਂ ਨੇ ਚਾਹਿਆ ਵੀ ਕੁਸ਼ਤੀ, ਕਹਿੰਦੇ ਸੀ ਤੂੰ ਕੁਸ਼ਤੀ ਦੀ, ਮੈਨੂੰ ਛੋਟੇ ਹੁੰਦੇ ਤੋਂ ਇੱਦਾਂ ਘਰ ਵਿੱਚ ਹੀ ਥਾਂ ਰੱਖਿਆ ਸੀਗਾ, ਉੱਥੇ ਮੈਨੂੰ ਦਾਅ ਪੇਚ ਸਿਖਾਉਣੇ ਉਹਨਾਂ ਨੇ। ਤੇ ਬਾਸਕਟਬਾਲ ਤੇ ਹੈਗੀ ਸੀ ਗੇਮ, ਉਹ ਵੀ ਆਉਂਦੀ ਸੀਗੀ। ਪਿੰਡ ਗਰਾਊਂਡਾਂ ਆਪਣੇ ਫੈਮਿਲੀ ਨੇ ਬਣਾਈਆਂ ਹੋਈਆਂ ਆ। ਐਸ ਟਾਈਮ ਵੀ ਉੱਥੇ 100 ਤੋਂ ਤਕਰੀਬਨ 150 ਬੱਚਾ ਉੱਥੇ ਪ੍ਰੈਕਟਿਸ ਕਰਦਾ ਸਵੇਰੇ ਸ਼ਾਮ। ਤੇ ਉਹ ਵੀ ਪ੍ਰੈਕਟਿਸ ਕਰਦਾ ਸੀ, ਉਹ ਵੀ ਆਉਂਦੀ ਸੀਗੀ। ਫਿਰ ਮੈਂ ਤਾਇਆ ਜੀ ਨੇ ਆਪਣੇ ਖੀਰਾਂਵਾਲੀ ਪਿੰਡ ਵਿੱਚ, ਵੈਸੇ ਪਿੰਡ ਮੇਰਾ ਦਬੂਲੀਆਂ ਆ, ਤੇ ਪੱਕੇ ਤੌਰ ਤੇ ਮੈਂ ਖੀਰਾਂਵਾਲੀ ਵੱਲੋਂ ਖੇਡਦਾ ਸ਼ੁਰੂ ਤੋਂ ਹੀ। ਪੜ੍ਹਿਆ ਵੀ ਉੱਥੇ ਆ ਤੇ ਸ਼ੁਰੂ ਤੋਂ ਖੇਡਦਾ ਵੀ ਉੱਥੇ ਰਿਹਾ। ਫਿਰ ਵਿੰਗ ਲਿਆਂਦਾ ਆਪਣੇ ਖੀਰਾਂਵਾਲੀ ਪਿੰਡ ਵਿੱਚ, ਤੇ ਉੱਥੇ ਮੈਂ ਬਾਸਕਟਬਾਲ ਪਲੇ ਕਰਦਾ ਸੀਗਾ ਸਟਾਰਟਿੰਗ 'ਚ। ਤੇ ਨਾਲ ਹੀ ਆਪਣੇ ਚੰਨੇ ਭਾਜੀ ਹੋਣੀ, ਗੱਗੀ ਭਾਜੀ ਹੋਣੀ, ਸਿੱਪੀ ਭਾਜੀ ਹੋਣੀ, ਤੇ ਜਿੰਨੇ ਵੀ ਆਪਣੇ ਸੀਨੀਅਰ ਪਲੇਅਰ ਆ, ਬਲਜਿੰਦਰ ਪੱਡਾ ਜੀ ਤੇ ਰਾਣਾ ਭਾਜੀ, ਵਧੀਆ ਪਲੇਅਰ ਹੈ, ਤੁਸੀਂ ਸਾਰਿਆਂ ਨੂੰ ਜਾਣਦੇ ਆ। ਇਹਨਾਂ ਨੂੰ ਦੇਖ ਦੇਖ ਕੇ ਮੈਨੂੰ ਸ਼ੌਂਕ ਸੀਗਾ ਵੀ ਮੈਂ ਕਬੱਡੀ ਵੀ ਖੇਡਾਂ। ਜਦੋਂ ਇਹ ਨਵੇਂ ਨਵੇਂ ਪ੍ਰਾਈਜ਼ ਜਿੱਤ ਕੇ ਲਿਆਉਂਦੇ ਸੀਗੇ ਤੇ ਏਰੀਏ 'ਚ ਵੀ ਪੂਰਾ ਨਾਂ ਉਹਨਾਂ ਦਾ ਹੁਣ ਤੱਕ ਵੀ ਹੈਗਾ ਜੀ। ਠੀਕ ਹੈ ਜੀ। ਤੇ ਫਿਰ ਮੈਂ ਵਿੱਚੇ ਆਪਣੀ ਪ੍ਰੈਕਟਿਸ ਪਹਿਲਾਂ ਬਾਸਕਟਬਾਲ ਦੀ ਕਰਕੇ ਤੇ ਨਾਲ ਹੀ ਕਬੱਡੀ ਖੇਡਣ ਲੱਗ ਪੈਣਾ। ਅੱਛਾ ਜੀ। ਹਾਂਜੀ, ਫਿਰ ਹੌਲੀ ਹੌਲੀ ਜਿੱਦਾਂ ਫਿਰ ਬਹੁਤ ਸਾਨੂੰ ਸ਼ੁਰੂ ਤੋਂ ਗਾਈਡ ਕਰਦੇ ਰਹੇ ਆ ਚੰਨੇ ਭਾਜੀ ਹੋਣੀ, ਗੱਗੀ ਭਾਜੀ ਹੋਣੀ ਜਿੱਦਾਂ, ਤੇ ਉਹਨਾਂ ਨੇ ਨਾਲ ਫਿਰ ਇਹਨਾਂ ਨੇ ਕਹਿਣਾ ਵੀ ਨਵੇਂ ਮੁੰਡੇ ਆ ਤੁਸੀਂ, ਆਓ ਨਾਲ ਮੈਚ ਤੇ ਵੀ ਜਾਣਾ। ਲਾਗੇ ਮੈਚ ਸ਼ੁਰੂ ਤੋਂ ਹੁੰਦੇ ਆ ਆਪਣੇ ਕਪੂਰਥਲੇ ਏਰੀਏ 'ਚ। ਹੌਲੀ ਹੌਲੀ ਕਬੱਡੀ ਖੇਡਣ ਲੱਗ ਪਏ। ਠੀਕ ਹੈ ਜੀ, ਬਾਅਦ 'ਚ ਫਿਰ ਵਧੀਆ ਖੇਡਣ ਲੱਗ ਪਏ ਥੋੜ੍ਹੀ ਹੌਲੀ। ਫਿਰ ਘਰ ਦੇ ਕਹਿੰਦੇ, "ਚਲੋ ਠੀਕ ਹੈ, ਜੋ ਤੇਰਾ ਮਨ ਕਰਦਾ ਉਹ ਕਰ, ਪਰ ਬਟ ਵਧੀਆ ਤਰੀਕੇ ਨਾਲ ਕਰ।" ਫਿਰ ਮੈਂ ਕਬੱਡੀ ਖੇਡਣ ਲੱਗ ਪਿਆ ਤੇ ਅੱਜ ਹੌਲੀ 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 ਇਹ ਜਿੰਨਾ ਕੁ ਹੈਗਾ ਆਪਾਂ ਇਸ ਮੁਕਾਮ ਤੇ ਹੈਗੇ ਆ ਜੀ। ਭਾਜੀ, ਆਲ ਓਪਨ ਪਹਿਲਾਂ ਤਾਂ ਪਿੰਡ ਪੱਧਰ ਜਿੱਦਾਂ ਸਟਾਰਟਿੰਗ ਕੀਤੀ ਆਪਾਂ 2011 ਵਿੱਚ ਖੀਰਾਂਵਾਲੀ ਤੋਂ ਆਪਣੇ। ਫਿਰ 13 ਵਿੱਚ ਅਸੀਂ ਸੁੱਖਾ ਘੋਗਸ਼ਰ ਉੱਧਰੋਂ ਆਲ ਓਪਨ ਖੇਡਣ ਲੱਗ ਪਏ। ਫਿਰ ਨਾਰਵੇ ਦੀ ਟੀਮ 'ਚ ਅਗਲੇ ਸਾਲ 13 ਤੋਂ ਬਾਅਦ 14 ਵਿੱਚ ਖੇਡੇ ਤੇ ਯੂਰਪ ਵੀ ਗਿਆ ਮੈਂ 14 ਵਿੱਚ ਖੇਡਣ ਜੀ। ਠੀਕ ਹੈ ਜੀ। ਫਿਰ ਹੌਲੀ ਹੌਲੀ ਬਾਅਦ ਵਿੱਚ ਆਪਣੇ ਮੰਗੀ ਭਾਜੀ ਹੋਣਾਂ ਜਦੋਂ ਹੁਣ ਦਸ਼ਮੇਸ਼ ਤਿਆਰ ਕੀਤੀ ਸੀ ਅੱਜ ਤੋਂ 5 ਸਾਲ ਪਹਿਲਾਂ ਜਿੱਦਾਂ NRI Dashmesh, ਫਿਰ ਉਹਦੇ ਵਿੱਚ ਭਾਜੀ ਹੋਣਾਂ ਨਾਲ ਖੇਡੇ ਜੀ। ਫਿਰ ਨਾਲ ਆਪਣੇ ਉਸ ਤੋਂ ਬਾਅਦ ਹੁਣ 4 ਸਾਲ ਹੋ ਗਏ ਆ ਵੀ ਮੈਂ ਜਾਦੇ ਵੀਰ ਦੇ ਨਾਲ ਪਲੇ ਕਰਦਾ ਮੈਂ ਦੁਆਬਾ ਵਾਰੀਅਰਸ 'ਚ। ਤੇ ਬਹੁਤ ਵਧੀਆ ਇਨਸਾਨ ਆ, ਮੈਨੂੰ ਵਧੀਆ ਗਾਈਡ ਕਰਦਾ ਆ। ਤੇ ਉਹਦੇ ਨਾਲ ਜਦੋਂ ਦਾ ਮੈਂ ਜੁੜਿਆ, ਤਰੱਕੀ ਵਿੱਚ ਹੀ ਰਿਹਾ ਜੀ। ਉਸਤਾਦ ਮੇਰੇ ਸ਼ੁਰੂ ਤੋਂ ਪਾਪਾ ਜੀ ਮੈਨੂੰ ਦੱਸਦੇ ਰਹੇ ਆ ਦਾਅ ਪੇਚ ਜੀ। ਠੀਕ ਹੈ ਜੀ। ਬਾਕੀ ਮੇਰੇ ਸੀਨੀਅਰ ਪਲੇਅਰ ਗੱਗੀ ਭਾਜੀ ਹੋਣੀ, ਜਿੱਦਾਂ ਚੰਨਾ ਭਾਜੀ ਹੁੰਦਾ ਸੀ, ਉਹਨਾਂ ਨੇ ਤੇ ਜਾਦਾ ਵੀ ਗਾਈਡ ਕਰਦਾ ਆ। ਸੋ ਸਪੀਡ ਮੇਰੀ ਸ਼ੁਰੂ ਤੋਂ ਇਸ ਕਰਕੇ ਆ ਵੀ ਮੈਂ ਆਪਣੀ ਬਾਸਕਟਬਾਲ ਦੀ ਪ੍ਰੈਕਟਿਸ ਨਹੀਂ ਅਜੇ ਤੱਕ ਵੀ ਛੱਡੀ। ਮੈਂ ਹੁਣ ਵੀ ਗੇਮ ਆਪਣੇ ਪਿੰਡ ਲਾਉਣਾ ਉਹਦੀ ਤੇ ਵਰਕਆਊਟ ਵੀ ਬਾਸਕਟਬਾਲ ਦਾ ਨਾਲ ਮਿਕਸ ਕਬੱਡੀ ਦਾ ਕਰਦਾ ਜੀ। ਹਾਂਜੀ, ਬਹੁਤ ਜ਼ਿਆਦਾ ਇਫੈਕਟ ਹੈ ਜੀ, ਕਿਉਂਕਿ ਮੈਂ ਤਾਂ ਜਿੱਥੋਂ ਤੱਕ ਦੱਸਦੀ ਹੈ ਫੈਮਿਲੀ 'ਚ ਸਾਰੇ ਆਪਣੇ ਵੀ ਦੁਨੀਆ ਦੀ ਦੂਜੇ ਨੰਬਰ ਤੇ ਸਭ ਤੋਂ ਫਾਸਟ ਜਾਂ ਪਹਿਲੇ ਤੇ ਲਾ ਲਓ ਵੀ ਇਹ ਗੇਮ ਆ, ਜਿਹਦੇ ਵਿੱਚ ਰਾਈਟ ਵੇ ਐਕਸ਼ਨ ਲੈਣਾ ਹੁੰਦਾ ਵਾ, ਪਾਸ ਦੇਣ ਦਾ, ਕਿਸੇ ਨੂੰ ਡਿਫੈਂਸ ਕਰਨ ਦਾ, ਕਿਸੇ ਨੂੰ ਪਾਸ ਕਰਨ ਦਾ ਨਾ, ਤੇ ਉਹਦੀ ਪ੍ਰੈਕਟਿਸ ਮੈਂ ਕਰਦਾ ਵਾਂ, ਗੇਮ ਲਾਉਣਾ ਵਾਂ, ਤੇ ਇਸ ਕਰਕੇ ਮੋੜੇ ਮੇਰੇ ਇਸ ਕਰਕੇ ਬਹੁਤ ਜ਼ਿਆਦਾ ਵਧੀਆ ਆਏ ਨੇ।
ਹਾਂਜੀ, ਬਾਸਕਟਬਾਲ ਦੀ ਬਹੁਤ ਵੱਡੀ ਦੇਣ ਆ ਤੇ ਨਾਲ ਗੇਮ ਦੀ ਆਪਣੀ ਕਬੱਡੀ ਦੀ ਤਾਂ ਹੈ ਹੀ ਹੈ। ਜਿੱਦਾਂ ਬਾਸਕਟਬਾਲ ਮੈਂ ਤੁਹਾਨੂੰ ਦੱਸਿਆ, ਵਰਕਆਊਟ ਸਵੇਰੇ ਉਹਦਾ ਹੀ ਕਰਨਾ। ਮੈਂ ਹੁਣ ਵੀ ਆਪਣਾ ਮੈਚ ਖੇਡਣ ਆਇਆ ਵਾਂ, ਵਰਕਆਊਟ ਉੱਥੇ ਕਰਕੇ ਆਇਆ ਹਾਂ। ਸਾਰਾ ਫੁੱਟਵਰਕ ਦਾ ਸਮਾਨ ਉੱਥੇ ਆਪਾਂ ਰੱਖਿਆ ਆਪਣੀ ਗਰਾਊਂਡ ਵਿੱਚ ਤੇ ਆਲਮੋਸਟ ਪਬਲਿਕ ਨੂੰ ਵੀ ਪਹਿਲੋਂ ਪਤਾ ਵੀ ਮੈਂ ਆਪਣੀ ਵੀਡੀਓਜ਼ ਪ੍ਰੈਕਟਿਸ ਦੀਆਂ ਵੀ ਪਾਉਂਦਾ ਰਹਿੰਦਾ ਜੀ। ਹਾਂਜੀ।